ਮੌਜੂਦ ਹਾਂ ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਕੋਟ ਸੰਤੋਖ ਰਾਏ ਵਿਖੇ, ਜਿੱਥੇ ਅ, ਪ੍ਰਭੂ ਯੀਸ਼ੂ ਮਸੀਹ ਜੀ ਦੇ ਅ, ਈਸਟਰ ਜਾਂ ਗੁੱਡ ਫਰਾਈਡੇ ਦੇ ਸੰਬੰਧਿਤ ਜਿਹੜਾ ਵਾ ਅ, ਸੰਤਨੀ ਤਰੇਜ਼ਾ ਕੈਥੋਲਿਕ ਚਰਚ ਦੇ ਡੀਨ ਫਾਦਰ ਸ਼੍ਰੀ ਜੋਸ਼ ਪਡੈਟੀ ਜੀ ਦੇ ਪ੍ਰਬੰਧਾਂ ਹੇਠ ਇੱਕ ਦੁੱਖ ਭੋਗ ਯਾਤਰਾ ਜਿਹੜੀ ਆ ਉਹ ਕੱਢੀ ਜਾ ਰਹੀ ਆ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜਾ ਵਾ ਮਸੀਹ ਭਾਈਚਾਰੇ ਦੇ ਲੋਕ ਭਾਗ ਲੈ ਰਹੇ ਨੇ। ਔਰ ਮੈਂ ਇਸ ਵੇਲੇ ਮੌਜੂਦ ਹਾਂ ਪਿੰਡ ਕੋਟ ਸੰਤੋਖ ਰਾਏ ਵਿਖੇ, ਜਿੱਥੇ ਬਹੁਤ ਸਾਰੀਆਂ ਸਾਡੀਆਂ ਭੈਣਾਂ, ਕੈਮਰਾਮੈਨ ਨੂੰ ਮੈਂ ਕਹਾਂਗਾ ਦਿਖਾਓ, ਬਹੁਤ ਸਾਰੀਆਂ ਸਾਡੀਆਂ ਭੈਣਾਂ, ਅ, ਛੋਟੇ ਬੱਚੇ ਔਰ ਕਈ ਪ੍ਰਮੁੱਖ ਕ੍ਰਿਸਚਨ ਆਗੂ ਇੱਥੇ ਪਹੁੰਚ ਚੁੱਕੇ ਨੇ। ਗੱਲਬਾਤ ਕਰਕੇ ਅਸੀਂ ਸੀਨੀਅਰ ਕ੍ਰਿਸਚਨ ਆਗੂ ਔਰ ਅ, ਰਾਜਨੀਤਿਕ ਤੌਰ ਤੇ ਵੀ ਜਿਹੜੇ ਨੁਮਾਇੰਦਗੀ ਕਰਦੇ ਨੇ, ਮਸੀਹ ਭਾਈਚਾਰੇ ਦਾ ਇੱਕ ਵੱਡਾ ਨਾਮ ਆ ਅ, ਸਰਪੰਚ ਜੌਨ ਰਣੀਆਂ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਜੀ ਦੇ ਵੀ ਸਲਾਹਕਾਰ ਨੇ। ਔਰ ਇਸ ਅ, ਅਹਿਮ ਸ਼ਖਸੀਅਤ ਦੇ ਨਾਲ ਅਸੀਂ ਗੱਲਬਾਤ ਕਰਕੇ ਜਿਹੜਾ ਵਾ ਜੌਨ ਰਣੀਆਂ ਜੀ ਦੇ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਦੀ ਜੋ ਇਹ ਧਾਰਮਿਕ ਯਾਤਰਾ ਨਿਕਲ ਰਹੀ ਆ, ਇਹਦਾ ਇਤਿਹਾਸ ਕੀ ਆ ਔਰ ਅੱਜ ਦੇ ਅਜੋਕੇ ਮਾਡਰਨ ਯੁੱਗ ਵਿੱਚ ਇਸ ਯਾਤਰਾ ਦਾ ਮਹੱਤਵ ਕੀ ਆ। ਅ, ਭਾਜੀ ਜੌਨ ਰਣੀਆਂ ਨੂੰ ਮੈਂ ਬੇਨਤੀ ਕਰਾਂਗਾ। ਅ, ਹਾਂਜੀ ਸਰ, ਦੱਸ ਦਿਓ ਅੱਜ ਦੀ ਜੋ ਇਹ ਧਾਰਮਿਕ ਯਾਤਰਾ ਨਿਕਲ ਰਹੀ ਹੈ, ਇਸ ਯਾਤਰਾ ਦਾ ਕੀ ਅ, ਪੁਰਾਣਾ ਇਤਿਹਾਸ ਆ, ਪਰਮੇਸ਼ਵਰ ਦੀ ਬੰਦਗੀ ਦੇ ਨਾਲ ਕਿਸ ਤਰ੍ਹਾਂ ਇਹਨੂੰ ਅਸੀਂ ਜੋੜ ਕੇ ਦੇਖ ਸਕਦੇ ਹਾਂ?
ਸਭ ਤੋਂ ਪਹਿਲਾਂ ਤੇ ਮੈਂ ਪੰਡਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਐਡਾ ਵੱਡਾ ਤੇ ਇੱਕ ਅੱਜ ਜਿਹੜਾ ਪ੍ਰੋਗਰਾਮ ਧਾਰੀਵਾਲ ਤੇ ਡੀਨ ਫਾਦਰ ਫਾਦਰ ਜੋਸ਼ ਜੀ ਦੀ ਅਗਵਾਈ ਵਿੱਚ ਕੀਤਾ ਜਾ ਰਿਹਾ, ਤੇ ਪ੍ਰੈਸ ਵੱਲੋਂ ਸਿਰਫ ਤੁਸੀਂ ਆਏ ਜੇ ਜਿਹੜੇ ਕਵਰ ਕਰਨ ਆਏ ਜੇ। ਸਵੇਰ ਦਾ ਕੋਈ ਪ੍ਰੈਸ ਵਾਲਾ ਲੱਭਾ ਨਹੀਂ ਵੀ ਕਿੱਥੇ ਚਲ ਗਈ ਧਾਰੀਵਾਲ ਦੀ ਸਾਰੀ ਪ੍ਰੈਸ। ਤੇ ਅੱਜ ਜੋ ਅਸੀਂ ਆਪਣੇ ਧਾਰੀਵਾਲ ਦੇ ਡੀਨ ਫਾਦਰ ਜੋਸ਼ ਪਡਿਆਟੀ ਜੀ ਦੀ ਅਗਵਾਈ ਹੇਠ ਸਮੁੱਚੀਆਂ ਮਿਸ਼ਨਾਂ, ਸਮੁੱਚੇ ਪਾਸਟਰ ਸਾਹਿਬਾਨ, ਸਾਰੇ ਜਣੇ ਇੱਕ ਸਾਂਝੇ ਤੌਰ ਤੇ ਈਸਟਰ ਤੋਂ ਪਹਿਲਾਂ ਪ੍ਰਭੂ ਯਿਸੂ ਮਸੀਹ ਦੀ ਜਿਹੜੀ ਸਲੀਬੀ ਯਾਤਰਾ ਵਾ, ਜਿਹਦੇ ਵਿੱਚ ਅੱਜ ਅਸੀਂ ਪੂਰੇ ਇਲਾਕੇ ਦੇ ਵਿੱਚ ਹੁੰਦੇ ਹੋਏ ਵੱਖਰੇ ਵੱਖਰੇ ਪਿੰਡਾਂ ਦੇ ਵਿੱਚੋਂ ਦੀ ਹੁੰਦੇ ਹੋਏ ਚੌਦਾਂ ਮਕਾਮ ਪੜ੍ਹਦੇ ਹਾਂ। ਜਿੰਨਾ ਜਿੱਥੇ ਜਿੱਥੇ ਪ੍ਰਭੂ ਦੇ ਮਕਾਮ ਆਪਾਂ ਪੜ੍ਹ ਰਹੇ ਹਾਂ, ਉੱਥੇ ਵੱਡੀ ਗਿਣਤੀ ਵਿੱਚ ਤੁਸੀਂ ਵੇਖ ਰਹੇ ਜੇ ਭੈਣਾਂ, ਭਰਾ, ਬੱਚੇ, ਬਜ਼ੁਰਗ ਸਾਰੇ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਤੇ ਪ੍ਰਭੂ ਦੀ ਦੁੱਖ ਭੁੱਖ ਯਾਤਰਾ ਦਾ ਹਿੱਸਾ ਬਣ ਰਹੇ ਨੇ।
ਅ, ਸਰ ਦੱਸ ਦਿਓ ਜੀ, ਇਸ ਯਾਤਰਾ ਦਾ ਪੁਰਾਣਾ ਕੀ ਅ, ਪਿਛੋਕੜ ਵਾ, ਕਿਉਂ ਇਹ ਯਾਤਰਾ ਕੱਢੀ ਜਾਂਦੀ ਹੈ ਜੀ?
ਜਦੋਂ ਪ੍ਰਭੂ ਯਿਸੂ ਮਸੀਹ ਜੀ ਨੂੰ ਪਿਲਾਤੂਸ ਦੇ ਵੱਲੋਂ ਉਹਨਾਂ ਨੂੰ ਜਦੋਂ ਸਲੀਬ ਦਾ ਹੁਕਮ ਹੋਇਆ ਤੇ ਪ੍ਰਭੂ ਨੇ ਆਪਣੀ ਕੁਰਬਾਨੀ ਦੇ ਵਿੱਚ ਸਲੀਬ ਦੀ ਯਾਤਰਾ ਦੇ ਵਿੱਚ ਜਾਂਦਿਆਂ ਪਹਾੜ ਤੱਕ ਰਾਹ ਵਿੱਚ ਉਹਨਾਂ ਨੂੰ ਵੱਖ-ਵੱਖ ਸਟੈਪਸ ਮਿਲੇ, ਜਿਹਨੂੰ ਆਪਾਂ ਚੌਦਾਂ ਸਟੇਸ਼ਨ ਕਹਿੰਦੇ ਆ ਤੇ ਉਹਨਾਂ ਦੇ ਉੱਤੇ ਜਾ ਕੇ ਆਪਾਂ ਸਾਰੇ ਹੀ ਜਿੰਨੇ ਭੈਣ ਭਰਾ ਵਾਂ ਉੱਥੇ ਪ੍ਰਭੂ ਦੀ ਜੋ ਉਹਨਾਂ ਸਾਡੇ ਲਈ ਦੁੱਖ ਸਹੇ, ਜੋ ਸਾਡੇ ਲਈ ਕੁਰਬਾਨੀ ਕੀਤੀ, ਕੋੜੇ ਖਾਧੇ, ਕੰਡਿਆਂ ਦਾ ਤਾਜ ਸਿਰ ਤੇ ਰਖਾਇਆ ਤੇ ਆਖਰ ਵਿੱਚ ਸਲੀਬ ਜਿਹੜੀ ਆ ਉਹਦੇ ਤੇ ਆਪਣੀ ਜਾਨ ਦੇ ਦਿੱਤੀ ਤੇ ਤੀਜੇ ਦਿਨ ਦੁਬਾਰਾ ਜੀਂਦੇ ਹੋ ਕੇ ਤੇ ਕੁੱਲ ਦੁਨੀਆ ਨੂੰ ਜਿਹੜੀ ਆ ਮੁਕਤੀ ਦਿੱਤੀ।
ਭਾਜੀ, ਇਹ ਅੱਜ ਜਿਹੜੀ ਇਹ ਯਾਤਰਾ ਨਿਕਲ ਰਹੀ ਆ, ਦੁੱਖ ਭੋਗ ਯਾਤਰਾ ਅਸੀਂ ਇਹਨੂੰ ਕਹਿੰਦੇ ਆ, ਦੁੱਖ ਸ਼ਬਦ ਜਿਹੜਾ ਵਾ, ਉਹਦੀ ਵਿਆਖਿਆ ਕਿੱਦਾਂ ਕਰੋਗੇ ਬਾਈਬਲ ਦੇ ਅਨੁਸਾਰ?
ਦੁੱਖ ਵੇਖੋ, ਜਦੋਂ ਪ੍ਰਭੂ ਯਿਸੂ ਮਸੀਹ ਨੇ ਸਾਡੇ ਸਾਰਿਆਂ ਦੇ, ਇਕੱਲੇ ਈਸਾਈ ਨਹੀਂ, ਜਿੰਨੇ ਵੀ ਧਰਤੀ ਤੇ ਲੋਕ ਜੋ ਪੈਦਾ ਕੀਤੇ ਨੇ ਪ੍ਰਭੂ ਨੇ, ਚਾਹੇ ਆਪਾਂ ਉਹਨਾਂ ਨੂੰ ਧਰਮਾਂ 'ਚ ਵੰਡ ਦਿੱਤਾ, ਪਰ ਹੈ ਆਪਾਂ ਸਾਰੇ ਇਨਸਾਨ ਆ। ਸਾਡੇ ਸਾਰਿਆਂ ਦੀ ਜ਼ਿੰਦਗੀਆਂ ਦੇ ਵਿੱਚ ਕਮੀਆਂ ਵਾ, ਪਾਪ ਆ, ਬੁਰਾਈ ਆ, ਵੈਰ ਵਿਰੋਧ, ਸਾਰਾ ਕੁਝ ਪ੍ਰਭੂ ਨੇ ਕੋੜੇ ਖਾਣ ਦੇ ਨਾਲ ਉਹ ਸਾਡੇ ਸਾਰਿਆਂ ਦੀ ਇੱਕੋ ਵਾਰ ਕੁਰਬਾਨੀ ਦੇ ਕੇ ਤੇ ਪ੍ਰਭੂ ਨੇ ਸਾਨੂੰ ਪਾਪਾਂ ਤੋਂ ਰਿਹਾਈ ਦਵਾਈ ਆ। ਇਸੇ ਨੂੰ ਆਪਾਂ ਸੋਗ ਕਹਿੰਦੇ ਆ ਤੇ ਇਸੇ ਨੂੰ ਆਪਾਂ ਆਪਣੀ ਜ਼ਿੰਦਗੀ ਦੀ ਜਿਹੜੀ ਜਿੱਤ ਕਹਿੰਦੇ ਆ। ਮਸੀਹ ਮੁ- ਜਿਹੜੀ ਜ਼ਿੰਦਗੀ ਆ, ਉਹਦਾ ਸਿਧਾਂਤ ਹੀ ਇਹ ਆ ਕਿ ਪ੍ਰਭੂ ਯਿਸੂ ਮਸੀਹ ਮ- ਸਲੀਬ ਤੇ ਚੜ੍ਹਾਏ ਗਏ, ਮੁਰਦਿਆਂ ਵਿੱਚ ਦਫਨਾਏ ਗਏ ਤੇ ਤੀਜੇ ਦਿਹਾੜੇ ਫੇਰ ਉਹ ਜੀ ਕੇ ਤੇ ਅਸਮਾਨ ਤੇ ਚਲੇ ਗਏ ਤੇ ਫੇਰ ਆਉਣਗੇ ਤੇ ਇਸ ਕੁੱਲ ਦੁਨੀਆ ਦਾ ਜਿਹੜਾ ਵਾ ਉਹ ਇਨਸਾਫ ਕਰਨਗੇ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਸੀਨੀਅਰ ਕ੍ਰਿਸਚਨ ਆਗੂ, ਜਿਹੜੇ ਆਪਣੀ ਕੌਮ ਦਾ ਪਿਛਲੇ ਲੰਬੇ ਸਮੇਂ ਤੋਂ ਪ੍ਰਤੀਨਿਧਿਤਵ ਕਰਦੇ ਆ ਰਹੇ ਆ। ਪੰਜਾਬ ਦਾ ਇੱਕ ਵੱਡਾ ਚਿਹਰਾ ਸਰਪੰਚ ਜੌਨ ਰਣੀਆਂ। ਇਹਨਾਂ ਨੇ ਅੱਜ ਦੀ ਇਸ ਦੁੱਖ ਭੋਗ ਯਾਤਰਾ ਬਾਰੇ ਜਿਹੜਾ ਵਾ ਬਾਈਬਲ ਦੇ ਅਨੁਸਾਰ ਇੱਕ ਬੜੀ ਅਹਿਮ ਜਾਣਕਾਰੀ ਦਿੱਤੀ ਹੈ ਕਿ ਪਰਮੇਸ਼ਵਰ ਨੇ, ਪ੍ਰਭੂ ਯੀਸੂ ਮਸੀਹ ਜੀ ਨੇ ਜਿਹੜਾ ਵਾ ਉਹ ਮਨੁੱਖਤਾ ਦੀ ਖਾਤਰ ਜਿਹੜਾ ਵਾ ਕਿਸ ਤਰ੍ਹਾਂ ਦੁੱਖ ਸਹੇ ਆ। ਔਰ ਇਹ ਯਾਤਰਾ ਜਿਹੜੀ ਆ ਉਹ ਕੁਝ ਦੇਰ ਦੇ ਵਿੱਚ ਇਸ ਪਿੰਡ ਕੋਟ ਸੰਤੋਖ ਰਾਏ ਵਿਖੇ ਪਹੁੰਚ ਰਹੀ ਆ। ਮੈਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਲਗਾਤਾਰ ਖਬਰਾਂ ਲਈ ਜੁੜੇ ਰਹੋ Express news net ਦੇ ਨਾਲ। ਧੰਨਵਾਦ। ਜੈ ਮਸੀਹ ਦੀ, ਹਾਲੇਲੂਇਆ।